ਜਦੋਂ ਅਸੀਂ ਪ੍ਰਾਰਥਨਾ ਕਰਨੀ ਸਿੱਖ ਜਾਂਦੇ ਆ, ਤਾਂ ਪਰਮੇਸ਼ਰ ਸਾਡੀ ਪ੍ਰਾਰਥਨਾ ਨੂੰ ਸੁਣਨਾ ਸ਼ੁਰੂ ਕਰ ਦਿੰਦੇ ਆ। ਤੇ ਜਦੋਂ ਅਸੀਂ ਸੁਣਨਾ ਸਿੱਖ ਲੈਂਦੇ ਆ, ਪ੍ਰਭੂ ਸਾਡੇ ਨਾਲ ਗੱਲਾਂ ਕਰਨੀਆਂ ਸ਼ੁਰੂ ਕਰ ਦਿੰਦੇ ਆ। ਤੇ ਜਦੋਂ ਅਸੀਂ ਪਰਮੇਸ਼ਰ ਦੇ ਉੱਤੇ ਵਿਸ਼ਵਾਸ ਕਰਨਾ ਸ਼ੁਰੂ ਕਰ ਦਿੰਦੇ ਆ, ਪ੍ਰਭੂ ਸਾਡੀ ਜ਼ਿੰਦਗੀ ਵਿੱਚ ਕੰਮ ਕਰਨਾ ਸ਼ੁਰੂ ਕਰ ਦਿੰਦੇ ਆ।
ਯੈਸ, ਆਮੀਨ। ਪ੍ਰਭੂ ਦਾ ਧੰਨਵਾਦ ਹੋ ਇਸ ਵਚਨ ਕੇ ਦੁਆਰਾ। ਸੱਚਮੁੱਚ ਸਾਨੂੰ ਆਪਣੇ ਦਿਲ ਦੀਆਂ ਗੱਲਾਂ ਨੂੰ ਪਰਮੇਸ਼ਵਰ ਅੱਗੇ ਕਹਿਣਾ ਚਾਹੀਦਾ, ਨਾ ਕਿ ਕਿਸੇ ਇਨਸਾਨ ਅੱਗੇ, ਕਿਉਂਕਿ ਜਦੋਂ ਆਪਾਂ ਕਿਸੇ ਇਨਸਾਨ ਅੱਗੇ ਆਪਣੇ ਦਿਲ ਦੀ ਗੱਲ ਦੱਸਦੇ ਆ ਨਾ, ਤਾਂ ਉਹ ਉਸ ਦਾ ਮਜ਼ਾਕ ਉਡਾਉਂਦਾ ਹੈ, ਉਹਨੂੰ ਲੱਗਦਾ ਕਿ ਇਹ ਪਖੰਡ ਹੈ, ਤੁਹਾਨੂੰ ਡਿਪਰੈਸ਼ਨ ਵਿੱਚ ਭੇਜ ਸਕਦਾ ਹੈ। ਇਸ ਕਰਕੇ ਤੁਸੀਂ ਜਦੋਂ ਵੀ ਇਕੱਲੇ ਬੈਠਦੇ ਆ ਨਾ, ਆਪਣੇ ਦਿਲ ਖੋਲ੍ਹ ਕੇ ਪਰਮੇਸ਼ਵਰ ਅੱਗੇ ਦੁਆ ਕਰੋ, ਉਹਦੇ ਨਾਲ ਗੱਲਬਾਤ ਕਰੋ। ਦੁਆ ਉਹੀ ਹੁੰਦੀ ਆ ਜਦੋਂ ਆਪਾਂ ਉਹਦੇ ਬਾਰੇ ਸੋਚਣ ਲੱਗ ਜਾਂਦੇ ਆ, ਉਹ ਪ੍ਰਭੂ ਨੂੰ ਕਹਿਣ ਲੱਗ ਜਾਂਦੇ, ਉਹਦਾ ਬੱਚਾ ਵਾ ਆਪਾਂ, ਉਹਨੇ ਆਪਾਂ ਨੂੰ ਬਣਾਇਆ ਵਾ, ਤਾਂ ਉਹ ਬੈਟਰ ਜਾਣਦਾ ਵਾ ਕਿ ਆਪਣੀ ਜ਼ਿੰਦਗੀ ਕਿੱਦਾਂ ਸਹੀ ਹੋਣੀ ਹੈ। ਅਤੇ ਤੁਸੀਂ ਉਹਨੂੰ ਦੱਸਣਾ ਸ਼ੁਰੂ ਕਰ ਦਿਓ, ਤੁਹਾਡੇ ਆਪਣੇ ਕੰਮ ਬਣਨੇ ਸ਼ੁਰੂ ਹੋਏ ਨੇ। ਤੁਸੀਂ ਸਾਰੇ ਕੰਮ ਵਿਸ਼ਵਾਸ ਦੇ ਨਾਲ ਉਹਦੇ ਅੱਗੇ ਰੱਖੋ, ਕਿਸੇ ਹੋਰ ਅੱਗੇ ਨਾ ਰੱਖੋ, ਕਿਉਂਕਿ ਦੂਸਰੇ ਲੋਕ ਤੁਹਾਡਾ ਮਜ਼ਾਕ ਹੀ ਉਡਾ ਸਕਦੇ ਆ, ਤੁਹਾਨੂੰ ਕਮਜ਼ੋਰ।